ਜੋ ਇਹਨਾਂ ਨੂੰ ਲੱਗੂ ਵੀ ਆਹ ਗੱਲਬਾਤ ਠੀਕ ਹੈ, ਉਹ ਬੰਦਾ ਬੋਲ ਸਕਦਾ। ਜੋ ਲੱਗੂ ਵੀ ਇਹ ਸਰਕਾਰ ਦੇ ਖਿਲਾਫ ਆ, ਸਰਕਾਰ ਦੀਆਂ ਮਾੜੀ ਨੀਤੀਆਂ ਦੇ ਖਿਲਾਫ ਹੈ, ਉਹ ਉਹਨੂੰ ਚੱਕ ਕੇ ਅੰਦਰ ਜੇਲ੍ਹ 'ਚ ਵੀ ਬੰਦ ਕਰ ਸਕਦੇ ਆ। ਮੁਕੱਦਮੇ ਵੀ ਹੋਏ ਮੇਰੇ ਤੇ, ਸਿਰ ਤੇ ਮੇਰੇ ਤਾਂ ਲੱਖ ਰੁਪਈਆ ਇਨਾਮ ਵੀ ਉਦੋਂ ਰੱਖਿਆ ਗਿਆ। 6 ਮਹੀਨੇ ਮੈਨੂੰ ਘਰ ਵੀ ਆਪਣਾ ਛੱਡਣਾ ਪਿਆ। ਪੰਜਾਬ ਹਰਿਆਣੇ ਦੀ ਹੱਦ ਦੇ ਉੱਤੇ ਇਹਨਾਂ ਨੂੰ ਅੱਗੇ ਹਰਿਆਣੇ 'ਚ ਨਹੀਂ ਵਧਣ ਦਿੱਤਾ ਜਾ ਰਿਹਾ, ਜਾਣ ਨਹੀਂ ਦਿੱਤਾ ਜਾ ਰਿਹਾ। ਅੰਬਾਲੇ ਦਾਣਾ ਮੰਡੀ ਦੇ ਵਿੱਚ ਇਹ ਧੱਕਾਸ਼ਾਹੀ ਹੈ, ਇਹ ਜ਼ਬਰ ਹੈ, ਇਹ ਜ਼ੁਲਮ ਆ। ਇਸ ਬੀਜੇਪੀ ਦੀ ਹਕੂਮਤ ਨੂੰ ਮੂੰਹ ਤੋੜ ਜਵਾਬ ਇਹਨਾਂ ਵੋਟਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਦੇਣਾ ਚਾਹੀਦਾ। ਖੇਤੀਬਾੜੀ ਵਾਲੇ ਕਾਲੇ ਕਾਨੂੰਨਾਂ ਨਾਲੋਂ ਵੀ ਕਿਤੇ ਜ਼ਿਆਦਾ ਮਾੜੇ ਕਾਨੂੰਨ ਹੈ। ਭੰਨ ਤੋੜ ਕਰਨੀ ਆ ਇਹਨਾਂ ਦੇ ਬੰਦਿਆਂ ਨੇ। ਤਾਂ ਉੱਥੇ ਉਹੀ ਮੁੰਡੇ ਜਿਹੜੇ ਗੱਡੀਆਂ ਬੱਸਾਂ ਦੇ ਸ਼ੀਸ਼ੇ ਭੰਨ ਰਹੇ ਡਾਂਗਾਂ ਰਾੜਾਂ ਦੇ ਨਾਲ, ਉਹ ਪੁਲਿਸ ਦੀ ਗੱਡੀ 'ਚ ਬੈਠੇ ਸੀ।
ਪੂਰੇ 111 ਦਿਨ ਜੇਲ੍ਹ 'ਚ ਰਹਿਣ ਤੋਂ ਬਾਅਦ ਨਵਦੀਪ ਜਲਬੇੜਾ ਜਿਹੜੇ ਨੇ, ਉਹਨਾਂ ਦਾ ਅੱਜ ਸਨਮਾਨ ਸਮਾਰੋਹ ਕਰਨਾ ਸੀ ਔਰ ਉਸ ਦੇ ਵਿਚਾਲੇ ਫਿਲਹਾਲ ਹਰਿਆਣਾ ਪੁਲਿਸ ਦੇ ਵੱਲੋਂ ਰੋਕਿਆ ਗਿਆ। ਲੱਖਾ ਸਿਧਾਣਾ ਵੀ ਇੱਥੇ ਪਹੁੰਚੇ ਨੇ। ਖਾਸ ਤੌਰ ਤੇ ਤੁਸੀਂ ਕਿਵੇਂ ਦੇਖਦੇ ਹੋ? ਹਾਲਾਂਕਿ ਇੱਕ ਸਨਮਾਨ ਸਮਾਰੋਹ ਰੱਖਿਆ ਗਿਆ ਸੀ ਉਹਨਾਂ ਵਾਸਤੇ ਕਿ 111 ਦਿਨ ਉਹਨਾਂ ਜਿਸ ਤਰੀਕੇ ਪਹਿਲਾਂ ਬੜੀਆਂ ਕੋਸ਼ਿਸ਼ਾਂ, ਬੜੇ ਸੰਘਰਸ਼ ਉਹਨਾਂ ਦੇ ਰਹੇ ਨੇ, ਲੇਕਿਨ ਉਹ ਵੀ ਰੋਕਿਆ ਗਿਆ।
ਦੇਖੋ, ਉਹੀ ਗੱਲ ਵੀ ਕਿਵੇਂ ਦੇਸ਼ ਪੁਲਿਸ ਸਟੇਟ ਵੱਲ ਵਧ ਰਿਹਾ ਹੈ, ਕਿਵੇਂ ਤਾਨਾਸ਼ਾਹੀ ਰਾਜ ਜਿਹੜਾ ਚੱਲ ਰਿਹਾ ਹੈ, ਕਿਵੇਂ ਇੱਥੇ ਮੋਦੀ ਦੀ ਜਾਂ ਬੀਜੇਪੀ ਦੀ ਜਿਹੜੀ ਤਾਨਾਸ਼ਾਹੀ ਹੈ, ਜ਼ਬਰ ਜ਼ੁਲਮ ਆ ਉਹਨਾਂ ਦਾ। ਹਰਿਆਣਾ ਸਰਕਾਰ ਦਾ ਜ਼ਬਰ ਪਹਿਲਾਂ ਜੋ ਢਾਇਆ ਗਿਆ ਨਵਦੀਪ ਦੇ ਉੱਤੇ, ਉਹਨੂੰ ਕਿਸ ਤਰੀਕੇ ਨਾਲ ਉਦੋਂ ਉਹਨੇ ਸਾਰੇ ਆਪਣੇ ਜ਼ਬਾਨੀ ਆ ਕੇ ਬਿਆਨ ਕੀਤਾ ਕਿ ਮੇਰੇ ਨਾਲ ਜੋ ਜੋ ਹੋਇਆ, ਸੋ ਉਹ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ। ਹੁਣ ਅੱਜ ਜੇ ਉਹਨੂੰ ਇੱਕ ਸਨਮਾਨ ਦੇ ਤੌਰ ਦੇ ਉੱਤੇ ਉਹਨੂੰ ਇੱਥੋਂ ਅੰਬਾਲੇ ਤੋਂ ਲੈ ਕੇ ਸ਼ੰਭੂ ਜਾਣਾ ਸੀ, ਤਾਂ ਅੱਜ ਵੀ ਸਰਕਾਰ ਨੇ ਅੰਬਾਲੇ ਸਾਡੇ ਜਿਹੜੇ ਕਿਸਾਨ ਆਗੂ ਗਏ ਸੀ, ਸਵੇਰੇ ਤਿਆਰੀ ਕਰ ਰਹੇ ਸੀ, ਉਹਨਾਂ ਨੂੰ ਉੱਥੋਂ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ ਆ। ਤੇ ਬਾਕੀ ਜਿੰਨੇ ਹੁਣ ਕਿਸਾਨ ਇੱਥੇ ਆਏ ਖੜੇ ਨੇ ਸਾਰੇ ਪੰਜਾਬ ਹਰਿਆਣੇ ਦੀ ਹੱਦ ਦੇ ਉੱਤੇ, ਇਹਨਾਂ ਨੂੰ ਅੱਗੇ ਹਰਿਆਣੇ 'ਚ ਨਹੀਂ ਵਧਣ ਦਿੱਤਾ ਜਾ ਰਿਹਾ, ਜਾਣ ਨਹੀਂ ਦਿੱਤਾ ਜਾ ਰਿਹਾ। ਅੰਬਾਲੇ ਦਾਣਾ ਮੰਡੀ ਦੇ ਵਿੱਚ ਇਹ ਧੱਕਾਸ਼ਾਹੀ ਹੈ, ਇਹ ਜ਼ਬਰ ਹੈ, ਇਹ ਜ਼ੁਲਮ ਆ। ਸੋ ਮੈਂ ਕਹਿੰਦਾ ਕਿ ਲੋਕ ਜਿਵੇਂ ਹਰਿਆਣੇ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ, ਇਸ ਬੀਜੇਪੀ ਦੀ ਹਕੂਮਤ ਨੂੰ ਮੂੰਹ ਤੋੜ ਜਵਾਬ ਇਹਨਾਂ ਵੋਟਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੇ ਹੁਣ ਬਿਲਕੁਲ ਲੋਕਾਂ ਦਾ ਸਾਹ ਵੀ ਉੱਚਾ ਲੈਣਾ ਇਹਨਾਂ ਨੇ ਬੰਦ ਕਰ ਦੇਣਾ। ਸਾਹ ਵੀ ਸਾਡੇ ਲੋਕਾਂ ਨੂੰ ਇਹਨਾਂ ਤੋਂ ਪੁੱਛ ਕੇ ਲੈਣਾ ਪਿਆ ਕਰੂਗਾ। ਜਿਹੜੇ ਹਾਲਾਤ, ਮੈਂ ਵਾਰੀ-ਵਾਰੀ ਇਹ ਗੱਲ ਦਾ ਜ਼ਿਕਰ ਕਰਦਾ, ਹਰ ਚੈਨਲ ਤੇ ਜ਼ਿਕਰ ਕਰਦਾ, ਸਟੇਜ ਤੇ ਬੋਲਦਾ ਵੀ ਜਿਹੜੇ ਨਵੇਂ ਕਾਲੇ ਕਾਨੂੰਨ ਆਏ ਆ, ਆਪਾਂ ਕਹਿੰਦੇ ਸੀ ਕਾਲੇ ਕਾਨੂੰਨ ਆਏ ਖੇਤੀ ਦੇ ਖਿਲਾਫ, ਪਹਿਲਾਂ ਬਿੱਲ ਆਏ, ਕਾਨੂੰਨ ਬਣੇ, 13 ਮਹੀਨੇ ਸੰਘਰਸ਼ ਹੋਇਆ, ਲੋਕਾਂ ਨੇ ਉਹ ਕਾਨੂੰਨ ਰੱਦ ਕਰਾਏ।
ਜਿਹੜੇ ਕਾਲੇ ਕਾਨੂੰਨ ਇਹ ਲੈ ਕੇ ਆਏ ਆ, ਉਹ ਕਾਲੇ ਕਾਨੂੰਨ ਇਹ ਕਹਿੰਦੇ ਬਸਤੀਵਾਦੀ ਕਾਨੂੰਨ ਖਤਮ ਕੀਤੇ, ਅੰਗਰੇਜ਼ਾਂ ਦੇ ਕਾਲੇ ਮਾੜੇ ਕਾਨੂੰਨ ਖਤਮ ਕੀਤੇ, ਉਹ ਉਦੋਂ ਵੀ ਕਿਤੇ ਜ਼ਿਆਦਾ ਮਾੜੇ ਆ। ਤੁਸੀਂ ਕੋਈ ਅੰਦੋਲਨ ਕਰ ਰਹੇ ਹੋ, ਕੋਈ ਸੰਘਰਸ਼ ਕਰ ਰਹੇ ਹੋ, ਸੜਕ ਤੇ ਬੈਠੇ ਹੋ, ਕੋਈ ਭੰਨ ਤੋੜ ਹੋ ਗਈ, ਭੰਨ ਤੋੜ ਆਪਾਂ ਨਹੀਂ ਕਰਨੀ, ਕਿਸਾਨ ਨਹੀਂ ਕਰਦਾ, ਮਜ਼ਦੂਰ ਨਹੀਂ ਕਰਦਾ, ਭੰਨ ਤੋੜ ਕਰਨੀ ਆ ਇਹਨਾਂ ਦੇ ਬੰਦਿਆਂ ਨੇ। ਇਹਨਾਂ ਨੇ ਆਪਣੇ ਵਿੱਚ ਬੰਦੇ ਵਾੜਨੇ ਆ, ਕਿਉਂਕਿ ਮੈਂ 26 ਜਨਵਰੀ ਨੂੰ ਦੇਖਿਆ ਕਿ ਮੇਰੇ ਨਾਲ 26 ਜਨਵਰੀ ਨੂੰ ਕਿਸ ਤਰੀਕੇ ਨਾਲ ਜਿਹੜੇ ਮੁੰਡੇ ਉੱਥੇ ਗੱਡੀਆਂ ਬੱਸਾਂ ਦੇ ਸ਼ੀਸ਼ੇ ਭੰਨ ਰਹੇ ਸੀ ਡਾਂਗਾਂ ਲੈ ਕੇ। ਮੈਂ ਰੋਕਿਆ ਵੀ ਤੁਸੀਂ ਇਹ ਕਿਉਂ ਭੰਨਦੇ ਆ? ਉਹ ਕਹਿੰਦੇ ਅਸੀਂ ਇਹ ਮਤਲਬ ਕਿ ਇਹ ਸਰਕਾਰ ਦੀਆਂ ਗੱਡੀਆਂ ਨੇ, ਸਰਕਾਰ ਦੀਆਂ ਬੱਸਾਂ ਨੇ। ਜਦੋਂ ਮੈਂ ਗਾਹਾਂ ਜਾ ਕੇ ਦੇਖਿਆ ਗੁਰਦੁਆਰਾ ਮਜਨੂ ਕਾ ਟਿੱਲਾ ਦੇ ਕੋਲੇ, ਤਾਂ ਉੱਥੇ ਉਹੀ ਮੁੰਡੇ ਜਿਹੜੇ ਗੱਡੀਆਂ ਬੱਸਾਂ ਦੇ ਸ਼ੀਸ਼ੇ ਭੰਨ ਰਹੇ ਡਾਂਗਾਂ ਰਾੜਾਂ ਦੇ ਨਾਲ, ਉਹ ਪੁਲਿਸ ਦੀ ਗੱਡੀ 'ਚ ਬੈਠੇ ਸੀ। ਜਾਣੇ ਕਿਵੇਂ ਕਿਸ ਤਰੀਕੇ ਨਾਲ ਇਹ ਕਹਿੰਦੇ ਵੀ ਕੱਲ ਨੂੰ ਮੰਨ ਲਓ ਕੋਈ ਭੰਨ ਤੋੜ ਹੋ ਗਈ ਕਿਸੇ ਮੋਰਚੇ 'ਚ, ਕਿਸੇ ਸੜਕ ਤੇ, ਸੜਕ ਤੇ ਬੈਠਣ ਤੋਂ ਵੀ ਰੋਕਣ ਦੇ ਲਈ ਕਾਨੂੰਨ ਬਣਾਇਆ ਇਹਨਾਂ ਨੇ। ਹੌਲੀ ਹੌਲੀ ਉਹਨੂੰ ਇੰਪਲੀਮੈਂਟ ਕਰਨਗੇ, ਉਹਨੂੰ ਲਾਗੂ ਕਰਨਗੇ। ਤਾਂ ਇਹ ਬੜੇ ਖਤਰਨਾਕ ਕਾਨੂੰਨ ਨੇ। ਮੰਨ ਲਓ ਕੱਲ ਨੂੰ ਕੋਈ ਧਰਨਾ ਲਾ ਰਹੇ ਆ, ਇਹ ਕਹਿੰਦੇ ਵੀ ਧਰਨਾਕਾਰੀਆਂ ਦੇ ਉੱਤੇ ਵੀ ਜਿਹੜਾ ਅੱਤਵਾਦੀ ਜਿਹੜੇ ਰੋਕੂ ਐਕਟ ਨੇ, NSA ਆ, UAPA ਆ, ਉਹ ਲੱਗ ਸਕਦੇ ਨੇ, ਲਾ ਸਕਦੇ ਨੇ। ਸੋ ਕਿਵੇਂ ਕਿਸਾਨ ਆਗੂਆਂ ਨੂੰ ਇਹ ਫਿਰ ਉਦੋਂ ਬਾਅਦ ਫੜ ਕੇ ਅੰਦਰ ਦੇਣਾ, ਕਿਵੇਂ ਅੰਦੋਲਨਾਂ ਨੂੰ ਖਤਮ ਕਰਨਾ ਹੈ, ਕਿਵੇਂ ਮੋਰਚਿਆਂ ਨੂੰ ਖਤਮ ਕਰਨਾ ਹੈ, ਤੇ ਕਿਵੇਂ ਜਿਹੜੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ, ਉਹਨਾਂ ਕੋਲੇ ਪੂਰੇ ਦੇਸ਼ ਦੀ ਚਾਹੇ ਉਹ ਜ਼ਮੀਨ ਹੋਵੇ, ਚਾਹੇ ਕੋਈ ਹੋਰ ਅਦਾਰਾ ਹੋਵੇ, ਚਾਹੇ ਬਿਜਲੀ ਬੋਰਡ ਹੋਵੇ, ਚਾਹੇ ਕੋਈ ਰੇਲਵੇ ਦਾ ਹੋਵੇ, ਚਾਹੇ ਕੋਈ BSNL ਹੋਵੇ, ਚਾਹੇ ਕੋਈ ਏਅਰਪੋਰਟ ਵਗੈਰਾ ਹੁਣ ਪਹਿਲਾਂ ਹੀ ਵੇਚੇ ਜਾ ਚੁੱਕੇ ਆ। ਪੂਰਨ ਤੌਰ ਦੇ ਉੱਤੇ ਉਹਨਾਂ ਦਾ ਕਬਜ਼ਾ ਜਿਵੇਂ ਕਿਵੇਂ ਕਰਾਉਣਾ ਹੈ, ਉਹ ਇਹ ਕਾਲੇ ਕਾਨੂੰਨ ਲਿਆ ਕੇ ਉਹਦੇ ਰਾਹੀਂ ਕਰਾਉਣਾ ਚਾਹੁੰਦੇ ਆ। ਇਸ ਨੂੰ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਇਹ ਜਿਹੜੇ ਖੇਤੀਬਾੜੀ ਵਾਲੇ ਕਾਲੇ ਕਾਨੂੰਨਾਂ ਨਾਲੋਂ ਵੀ ਕਿਤੇ ਜ਼ਿਆਦਾ ਮਾੜੇ ਕਾਨੂੰਨ ਆ, ਵੀ ਜਿਹੜਾ ਬੰਦਾ ਇੱਥੇ ਆਵਾਜ਼ ਬੁਲੰਦ ਕਰੂਗਾ। ਤੁਸੀਂ ਦੇਖੋ ਉਹਨਾਂ ਕਾਨੂੰਨਾਂ ਦੇ ਵਿੱਚ ਇਹਨਾਂ ਨੇ ਇੱਕ ਹੋਰ ਜਿਹੜੀਆਂ ਗੱਲਾਂ ਜੋੜੀਆਂ ਨੇ। ਹੁਣ ਜਿਹੜਾ ਕੋਈ ਆਪਣਾ ਵੈਬ ਚੈਨਲ ਚਲਾ ਲਿਆ ਕਿਸੇ ਨੇ, ਕੋਈ YouTube channel ਚਲਾ ਲਿਆ, ਕੋਈ Instagram, ਕੋਈ Facebook ਤੇ ਬੰਦਾ, ਤਾਂ ਉਹਦੇ ਉੱਤੇ ਵੀ ਇਹ ਕਾਰਵਾਈ ਕਰਨਗੇ। ਉਹਦੇ ਉੱਤੇ ਵੀ ਇਹ ਇਹਨਾਂ ਦੀ ਮਰਜ਼ੀ ਮੁਤਾਬਕ ਕੋਈ ਬੰਦਾ ਜਿਹੜਾ ਜੋ ਇਹਨਾਂ ਨੂੰ ਸੂਟ ਕਰੂ, ਜੋ ਇਹਨਾਂ ਨੂੰ ਲੱਗੂ ਵੀ ਆਹ ਗੱਲਬਾਤ ਠੀਕ ਹੈ, ਉਹ ਬੰਦਾ ਬੋਲ ਸਕਦਾ। ਜੋ ਲੱਗੂ ਵੀ ਇਹ ਸਰਕਾਰ ਦੇ ਖਿਲਾਫ ਆ, ਸਰਕਾਰ ਦੀਆਂ ਮਾੜੀ ਨੀਤੀਆਂ ਦੇ ਖਿਲਾਫ ਹੈ, ਉਹ ਉਹਨੂੰ ਚੱਕ ਕੇ ਇਹ ਅੰਦਰ ਜੇਲ੍ਹ 'ਚ ਵੀ ਬੰਦ ਕਰ ਸਕਦੇ ਆ। ਉਹਦਾ ਚੈਨਲ ਵਗੈਰਾ ਵੀ ਤਾਂ ਬੰਦ ਪਹਿਲਾਂ ਹੀ ਕਰੀ ਜਾਂਦੇ ਨੇ, ਉਹ ਤਾਂ ਇਹਨਾਂ ਦੇ ਹੱਥ 'ਚ ਹੀ ਆ ਗਿਆ। ਆਪਾਂ ਕਹਿਣ ਨੂੰ ਹੈ ਵੀ ਫੇਸਬੁੱਕ ਆਜ਼ਾਦ ਆ ਜੀ, ਇੱਥੇ ਟਵਿੱਟਰ ਆਜ਼ਾਦ ਆ ਜੀ, ਇੱਥੇ YouTube ਜਾਂ ਇੰਸਟਾਗ੍ਰਾਮ ਆਜ਼ਾਦ ਨੇ, ਆਪਾਂ ਆਪਣੀ ਗੱਲ ਨਿਰਪੱਖ ਹੋ ਕੇ ਰੱਖ ਸਕਦੇ ਹਾਂ। ਨਹੀਂ, ਉਹ ਤਾਂ ਪਹਿਲਾਂ ਹੀ ਇਹ ਬੰਦ ਕਰ ਦਿੰਦੇ, ਪਹਿਲਾਂ ਹੀ ਆਵਾਜ਼ ਕੱਢਣ ਦਿੰਦੇ। ਸੋ ਇਸ ਲਈ ਇਹ ਜਿਹੜੇ ਕਾਨੂੰਨ ਨੇ ਇਹਨਾਂ ਦਾ ਇਹ ਸਾਨੂੰ ਪਹਿਲੀ ਗੱਲ ਤਾਂ ਮੈਂ ਕਹਿਣਾ ਚਾਹੁੰਦਾ ਇਹਨਾਂ ਕਾਨੂੰਨਾਂ ਬਾਰੇ, ਜਿਹੜੇ ਕਾਨੂੰਨਾਂ ਦੇ ਮਾਹਰ ਲੋਕ ਨੇ, ਜਿਨ੍ਹਾਂ ਦੇ ਕੋਈ ਵਕੀਲ ਭਾਈਚਾਰੇ ਚੋਂ ਆ ਜਾਂ ਹੋਰ ਜਿਹੜੇ ਮਾਹਰ ਲੋਕ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਕਾਨੂੰਨਾਂ ਬਾਰੇ ਵਿਸਥਾਰ ਨਾਲ ਲੋਕਾਂ ਨੂੰ ਦੱਸੋ ਵੀ ਇਹ ਕਾਨੂੰਨ ਕਿੰਨੇ ਮਾੜੇ ਆ, ਤੇ ਫਿਰ ਇਹਨਾਂ ਕਾਨੂੰਨਾਂ ਦਾ ਵੀ ਸਾਡੇ ਲੋਕਾਂ ਨੂੰ ਉੱਠ ਕੇ ਡਟ ਕੇ ਵਿਰੋਧ ਕਰਨਾ ਚਾਹੀਦਾ। ਨਹੀਂ ਤਾਂ ਜਿਹੜੇ ਨਵੇਂ ਤੋਂ ਨਵੇਂ ਇਹ ਸਾਡੇ ਉੱਤੇ ਜਿਹੜਾ ਜ਼ੁਲਮ ਢਾਉਣ ਦੀ ਕੋਸ਼ਿਸ਼ ਕਰ ਰਹੇ, ਉਹ ਇਹਨਾਂ ਕਾਨੂੰਨਾਂ ਰਾਹੀਂ ਹੀ ਕਰਨਗੇ।
ਔਰ ਜਿਸ ਤਰੀਕੇ ਹੁਣ ਨਵੇਂ ਸਿਰੇ ਤੋਂ ਅੰਦੋਲਨ ਨੂੰ ਉਲੀਕਿਆ ਗਿਆ ਸੀ ਔਰ ਖਨੌਰੀ ਬਾਰਡਰ ਤੇ, ਉਸ ਤੋਂ ਬਾਅਦ ਸ਼ੰਭੂ ਬਾਰਡਰ ਤੇ ਵੱਡੀ ਗਿਣਤੀ 'ਚ ਕਿਸਾਨ ਨੇ, ਲੱਖਾ ਸਿਧਾਣਾ ਹੁਣ ਉਹਦੇ 'ਚ ਆਪਣੀ ਸ਼ਮੂਲੀਅਤ ਆਉਣ ਵਾਲੇ ਸਮੇਂ 'ਚ ਦੇ ਸਕਦੇ ਆ?
ਦੇਖੋ, ਮੈਂ ਪਹਿਲੇ ਦਿਨ ਤੋਂ ਹੀ ਲੈ ਕੇ ਕਿਸਾਨ ਦਾ ਮੋਰਚਾ ਹੋਵੇ, ਮਜ਼ਦੂਰ ਦਾ ਮੋਰਚਾ ਹੋਵੇ, ਕੋਈ ਪੰਜਾਬ ਦੇ ਪੱਖ ਦੀ ਗੱਲ ਹੋਵੇ, ਕੋਈ ਵੀ ਧਿਰ ਉਸ ਮੋਰਚੇ 'ਚ ਲੜ ਰਹੀ ਹੋਵੇ, ਤਾਂ ਮੈਂ ਹਮੇਸ਼ਾ ਸ਼ਾਮਲ ਹੁੰਦਾ ਰਿਹਾ। ਕੱਲਾ ਮੈਂ ਸ਼ਾਮਲ ਨਹੀਂ ਹੁੰਦਾ ਰਿਹਾ, ਮੈਂ ਆਪਣੀ ਮਤਲਬ ਕਿ ਜੀ ਜਾਨ ਦੇ ਨਾਲ ਸਿਰ ਤੋੜ ਜਿੰਦ ਜਾਨ ਲਾ ਕੇ ਮੈਂ 2020 ਦੇ ਅੰਦੋਲਨ ਦੇ ਵਿੱਚ ਵੀ ਪੂਰਾ ਆਪਣਾ ਯੋਗਦਾਨ, ਮੈਂ 13 ਮਹੀਨੇ ਉਦੋਂ ਵੀ ਲਗਾਤਾਰ ਮੁਕੱਦਮੇ ਵੀ ਹੋਏ ਮੇਰੇ ਤੇ, ਸਿਰ ਤੇ ਮੇਰੇ ਤਾਂ ਲੱਖ ਰੁਪਇਆ ਇਨਾਮ ਵੀ ਉਦੋਂ ਰੱਖਿਆ ਗਿਆ, 6 ਮਹੀਨੇ ਮੈਨੂੰ ਘਰ ਵੀ ਆਪਣਾ ਛੱਡਣਾ ਪਿਆ, ਹਨਾ? ਤਾਂ ਦੋ ਮੁਕੱਦਮੇ ਹਲੇ ਉੱਥੇ ਵੀ ਚੱਲਦੇ ਨੇ। ਤਾਂ ਮੈਂ ਤਾਂ ਲਗਾਤਾਰ ਜਿੱਥੇ ਕੋਈ ਸਾਡੇ ਲੋਕਾਂ ਦੀ ਗੱਲ ਆਉਂਦੀ ਹੈ, ਪੰਜਾਬ ਦੀ ਗੱਲ ਆਉਂਦੀ ਹੈ, ਸਾਡੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਆਉਂਦੀ ਹੈ, ਕਿਸੇ ਵਰਗ ਦੀ ਗੱਲ ਆਉਂਦੀ ਹੈ, ਜਿਹੜੇ ਪੰਜਾਬ ਪੱਖੀ ਗੱਲ ਹੋਵੇ ਤੇ ਸਾਡੇ ਪੰਜਾਬ ਲਈ ਲੜਦੇ ਲੋਕ ਹੋਣ, ਤੇ ਲੱਖਾ ਹਮੇਸ਼ਾ ਤੁਹਾਨੂੰ ਉਹਨਾਂ ਨਾਲ ਹਿੱਕ ਡਾਹ ਕੇ ਖੜਦਾ ਲੜੂ ਨਜ਼ਰ ਆਊਗਾ।
ਸੋ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਪਾਸੇ ਜਿੱਥੇ ਨਵਦੀਪ ਦੇ ਸਮਾਰੋਹ ਦੇ ਵਾਸਤੇ ਕਿਸਾਨ ਇਕੱਠੇ ਹੋਏ ਸੀ, ਉੱਥੇ ਹੁਣ ਲੱਖਾ ਸਿਧਾਣਾ ਵੀ ਪਹੁੰਚੇ ਸੀ।